ਕਿਉਂਕਿ ਅਬਰਾਹਮ ਨੂੰ ਕਿਹਾ, ਤੂੰ ਬਰਕਤ ਤੇ ਆਸ਼ੀਸ਼ ਦਾ ਕੀ ਹੋਵੇਂਗਾ? ਕਾਰਨ ਹੋਵੇਂਗਾ। ਯੂਸਫ ਜਦੋਂ ਪੋਟੀਫਰ ਦੇ ਘਰ ਦੇ ਵਿੱਚ ਗਿਆ, ਬਚਨ ਲਿਖਿਆ, ਯੂਸਫ ਦੇ ਕਾਰਨ ਉਸ ਘਰ 'ਚ ਬਰਕਤ ਆ ਗਈ। ਹਾਲੇਲੂਇਆ। ਪਰਮੇਸ਼ਰ ਨੇ ਤੁਹਾਨੂੰ ਸੰਘਰਸ਼ ਕਰਨ ਲਈ ਨਹੀਂ ਬੁਲਾਇਆ ਹੈਗਾ ਕਿ ਤੁਸੀਂ ਸੰਘਰਸ਼ ਕਰੋ, ਤੁਹਾਡੇ ਬੱਚੇ ਵੀ ਸੰਘਰਸ਼ ਕਰਨ। ਪਰਮੇਸ਼ਰ ਨੇ ਤੁਹਾਨੂੰ ਬਰਕਤ ਲਈ ਮੰਗਾਇਆ, ਬੁਲਾਇਆ ਆ। ਤੁਹਾਡੇ ਲਈ ਬਰਕਤ, ਤੁਹਾਡੇ ਬੱਚਿਆਂ ਲਈ ਪੀੜ੍ਹੀ ਦਰ ਪੀੜ੍ਹੀ ਬਰਕਤ, ਆਸ਼ੀਸ਼, ਬਰਕਤ, ਆਸ਼ੀਸ਼, ਹਰ ਥੁੜ ਨੂੰ ਪਰਮੇਸ਼ਰ ਪੂਰਿਆ ਕਰਨ ਵਾਲਾ। ਹਾਲੇਲੂਇਆ। ਜਦੋਂ ਕੁਝ ਸਮਾਂ ਯੂਸਫ ਜਿਹੜਾ ਸੀ ਪੋਟੀਫਰ ਦੇ ਘਰ ਵਿੱਚ ਰਿਹਾ, ਇੱਕ ਸਮੇਂ ਉਹਦੀ ਪ੍ਰੀਖਿਆ ਦਾ ਟਾਈਮ ਆ ਗਿਆ। ਹਾਲੇਲੂਇਆ। ਕਿਉਂਕਿ ਹਰ ਵਿਸ਼ਵਾਸੀ ਦੇ ਜੀਵਨ ਦੇ ਵਿੱਚ ਇੱਕ ਪ੍ਰੀਖਿਆ ਆਉਣੀ ਆ। ਹਾਲੇਲੂਇਆ। ਚੈੱਕ ਕੀਤਾ ਜਾਣਾ ਆ ਕਿ ਮੇਰੀ ਮਹਿਮਾ ਕਰਦਾ ਕਿ ਕਿਹਦੀ ਮਹਿਮਾ ਕਰਦਾ ਆ, ਮੇਰੀ ਵਡਿਆਈ ਕਰਦਾ ਆ, ਕਿਹਦੀ ਵਡਿਆਈ ਕਰਦਾ ਆ। ਹਾਲੇਲੂਇਆ। ਕਈਆਂ ਨੂੰ ਤਾਂ ਪਰਮੇਸ਼ਰ ਰੋਜ਼ ਦੇਖਦਾ ਆ, ਰੋਜ਼ ਦੇਖਦਾ। ਕਿ ਅਸੀਂ ਕਹਿੰਦੇ ਯਾਰ ਅਸੀਂ ਵਧੇ ਕਿਉਂ ਨਹੀਂ, ਸਾਨੂੰ ਮਿਲਿਆ ਕਿਉਂ ਨਹੀਂ ਹੈਗਾ। ਹਾਲੇਲੂਇਆ। ਕਿਉਂਕਿ ਤੁਸੀਂ ਰੋਜ਼ ਪਰਮੇਸ਼ਰ ਦੀਆਂ ਅੱਖਾਂ ਤੁਹਾਨੂੰ ਦੇਖਦੀਆਂ ਆ, ਰੋਜ਼ ਤੁਹਾਨੂੰ ਚੈੱਕ ਕਰਦੀਆਂ ਆ ਤੁਸੀਂ ਕੀ ਕਰਦੇ ਆ। ਹਾਲੇਲੂਇਆ। ਕਬੂਤਰ ਨੂੰ ਨਾ ਜਦੋਂ ਬਿੱਲੀ ਫੜਨ ਆਉਂਦੀ ਆ ਤੇ ਕਬੂਤਰ ਅੱਖਾਂ ਮੀਟ ਲੈਂਦਾ, ਉਹ ਕਹਿੰਦਾ ਬਿੱਲੀ ਮੇਰੇ ਅੱਖਾਂ ਤੋਂ ਦੂਰ ਹੋ ਗਈ। ਉਹ ਕੀ ਹੁੰਦੀ ਆ, ਬਿੱਲੀ ਆਉਂਦੀ ਚੱਲ ਝਪੱਟੋ ਮਾਰ ਕੇ ਉਹਨੂੰ ਖਾ ਲੈਂਦੀ ਆ। ਅੱਖਾਂ ਬੰਦ ਕਰਕੇ ਇਹ ਨਾ ਕਹੋ ਕਿ ਪਰਮੇਸ਼ਰ ਸਾਨੂੰ ਦੇਖਦਾ ਨਹੀਂ ਹੈਗਾ। ਹਾਲੇਲੂਇਆ। ਤੁਸੀਂ ਅੱਖਾਂ ਬੰਦ ਕਰ ਲਈਆਂ ਕਿ ਪਰਮੇਸ਼ਰ ਤੁਹਾਨੂੰ ਦੇਖਦਾ ਨਹੀਂ ਹੈਗਾ। ਤੁਸੀਂ ਪਾਪ ਕਰਨ ਲੱਗੇ ਅੱਖਾਂ ਬੰਦ ਕਰ ਲਈਆਂ ਕਿ ਪਰਮੇਸ਼ਰ ਤੁਹਾਨੂੰ ਦੇਖਦਾ ਨਹੀਂ ਹੈਗਾ। ਹਾਲੇਲੂਇਆ। ਤੁਸੀਂ ਲਾਈਟ ਬੰਦ ਕਰ ਲਈ ਜਾਂ ਕੁਝ ਵੀ ਕਰ ਲਿਆ, ਪਰਮੇਸ਼ਰ ਤੁਹਾਨੂੰ ਦੇਖਦਾ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਤੁਹਾਡੇ ਸੁਭਾਅ ਤੋਂ ਜਾਣੂ ਆ। ਉਹ ਪਰਮੇਸ਼ਰ ਤੁਹਾਡੇ ਸੁਭਾਅ ਤੋਂ ਅਗਰ ਇਮਾਨਦਾਰੀ ਦੇ ਨਾਲ, ਕਰੈਕਟਰ ਨਾਲ, ਆਪਣੇ ਚਾਲ ਚੱਲਣ ਨਾਲ ਪਰਮੇਸ਼ਰ ਨਾਲ ਚੱਲੋਗੇ, ਪਰਮੇਸ਼ਰ ਤੁਹਾਨੂੰ ਵਧਾਈ ਜਾਵੇਗਾ, ਵਧਾਈ ਜਾਵੇਗਾ। ਹਾਲੇਲੂਇਆ। ਕਿਉਂਕਿ ਸੰਤ ਪੌਲਸ ਕਹਿੰਦੇ ਆ ਕਿ ਹੁਣ ਅਸੀਂ ਪਾਪ ਕਰੀ ਜਾਈਏ ਕਿ ਕਿਰਪਾ ਬਾਹਲੀ ਆ? ਕਰੀ ਪਾਪ ਕਰ ਲਿਆ, ਪ੍ਰਭੂ ਨੇ ਲਹੂ ਦੇ ਨਾਲ ਧੋਤਾ। ਦੂਜੀ ਵਾਰੀ ਫੇਰ ਪਾਪ ਕਰ ਲਿਆ, ਪ੍ਰਭੂ ਫੇਰ ਸਾਨੂੰ ਧੋ ਦੇਵੇਗਾ। ਤੀਜੀ ਵਾਰੀ ਫੇਰ ਪਾਪ ਕਰ ਲਿਆ, ਫੇਰ ਧੋ ਦੂਗਾ, ਕੋਈ ਗੱਲ ਨਹੀਂ। ਹਾਲੇਲੂਇਆ। ਉਹ ਮਾਫ ਤਾਂ ਤੁਹਾਨੂੰ ਕਰੀ ਜਾਵੇਗਾ, ਪਰ ਤੁਹਾਡੀ ਸਪੀਡ ਜਿਹੜੀ ਆ, ਤੁਹਾਡੀ ਸਪੀਡ ਜਿਹੜੀ ਇੱਕ ਸੌ ਵੀਹ ਤੇ ਤੁਸੀਂ ਚੱਲਦੇ ਆ ਨਾ, ਅੱਸੀ ਤੇ ਆ ਜਾਣਾ, ਸੱਠ ਤੇ ਆ ਜਾਣਾ, ਚਾਲੀ ਤੇ, ਤੀਹ ਤੇ, ਫਿਰ ਦਸ ਤੇ। ਜਿਹਦਾ ਸਾਈਕਲ ਚੱਲਦਾ ਹੁੰਦਾ ਨਾ, ਇਦਾਂ ਪ੍ਰਾਰਥਨਾ ਤੁਹਾਡੀ ਹੋ ਜਾਣੀ ਆ। ਹਾਲੇਲੂਇਆ। ਕਿਉਂਕਿ ਸ਼ੈਤਾਨ ਜਿਹੜਾ ਆ, ਉਹ ਬੰਦੇ ਦੀ ਸਪੀਡ ਨੂੰ ਕੀ ਕਰਦਾ ਆ? ਕੱਟ ਕਰਦਾ ਉਹ।
ਉਹ ਜਿਹੜਾ ਤੁਹਾਨੂੰ ਤਾਜ ਮਿਲਣਾ ਆ, ਜਿਹੜਾ ਤੁਹਾਨੂੰ ਕਰਾਊਨ ਪਰਮੇਸ਼ਰ ਨੇ ਦੇਣਾ ਆ, ਉਹ ਨਹੀਂ ਚਾਹੁੰਦਾ ਕਿ ਇਹਨੂੰ ਮਿਲੇ। ਵਿਸ਼ਵਾਸੀ ਨੂੰ ਮੁਕਟ, ਜਿਹੜਾ ਜੀਵਨ ਦਾ ਮੁਕਟ ਆ, ਉਹ ਨਹੀਂ ਚਾਹੁੰਦਾ ਸ਼ੈਤਾਨ ਕਿ ਇਹ ਵਧੇ। ਉਹ ਚਾਹੁੰਦਾ ਕਿ ਜਿੱਦਾਂ ਮੈਂ ਨਰਕ 'ਚ ਜਾਣਾ ਆ, ਇਦਾਂ ਇਹ ਵੀ ਨਰਕ 'ਚ ਜਾਣ ਮੇਰੇ ਨਾਲ ਹੀ। ਹਾਲੇਲੂਇਆ। ਮੇਰੇ ਭਾਈ ਭੈਣੋ, ਨਰਕ ਤੁਹਾਡੇ ਲਈ ਨਹੀਂ ਬਣਾਇਆ, ਸ਼ੈਤਾਨ ਤੇ ਉਹਦੇ ਲੋਕਾਂ ਲਈ ਬਣਾਇਆ ਹੋਇਆ ਆ। ਹਾਲੇਲੂਇਆ, ਹਾਲੇਲੂਇਆ। ਸਾਡੇ ਪ੍ਰਭੂ ਨੇ ਕਿਹਾ, ਮੈਂ ਜਾ ਰਿਹਾ ਆ, ਤੁਹਾਡੇ ਵਾਸਤੇ ਨਿਵਾਸ ਸਥਾਨ ਬਣਾਵਾਂਗਾ, ਜਿੱਥੇ ਮੈਂ ਹੋਵਾਂਗਾ ਉੱਥੇ ਤੁਸੀਂ ਹੋਵੋਗੇ। ਹਾਲੇਲੂਇਆ। ਜੇ ਪ੍ਰਭੂ ਸਵਰਗ 'ਚ ਗਿਆ ਨਾ, ਉਹ ਤੁਹਾਨੂੰ ਵੀ ਲੈ ਕੇ ਜਾਵੇਗਾ ਜ਼ਰੂਰ। ਜੋ ਉਹਨੇ ਕਿਹਾ ਆ, ਬਚਨ 'ਚ ਕਿਹਾ, ਇੱਕ ਅੱਖਰ ਜਾਂ ਇੱਕ ਬਿੰਦੀ ਵੀ ਟਲੀ ਗਈ ਟਲੇਗੀ ਨਹੀਂ, ਇਹ ਧਰਤੀ ਅਨਰਥ ਦੇ ਹਵਾਲੇ ਕੀਤੀ ਗਈ ਆ, ਸਭ ਕੁਝ ਖਤਮ ਹੋ ਜਾਣਾ ਹੈ। ਹਾਲੇਲੂਇਆ, ਹਾਲੇਲੂਇਆ। ਕੀ ਹੋਇਆ? ਜਦੋਂ ਯੂਸਫ ਦੇ ਉੱਤੇ ਪ੍ਰੀਖਿਆ ਦਾ ਸਮਾਂ ਆਇਆ ਤੇ ਪੋਟੀਫਰ ਦੀ ਪਤਨੀ ਨੇ ਦੇਖਿਆ ਕਿ ਯੂਸਫ ਬੜਾ ਸੋਹਣਾ ਹੈ ਦੇਖਣ ਨੂੰ। ਹਾਲੇਲੂਇਆ। ਤਾਂ ਉਹ- ਉਹਨੇ ਕੀ ਕੀਤਾ? ਉਹਨੇ ਉਹਨੂੰ ਕਿਹਾ ਕਿ ਤੂੰ ਅੱਜ ਰਾਤ ਮੇਰੇ ਨਾਲ ਕੀ ਕਰ, ਤੂੰ ਸੌਂ। ਹਾਲੇਲੂਇਆ। ਤਾਂ ਉੱਥੇ ਕੀ ਹੋਇਆ? ਯੂਸਫ ਉਸ ਜਗ੍ਹਾ ਤੋਂ ਕੀ ਹੋ ਗਿਆ? ਭੱਜਾ ਉਸ ਜਗ੍ਹਾ ਦੇ ਤੋਂ। ਹਾਲੇਲੂਇਆ। ਜਦੋਂ ਭੱਜਾ ਪੋਟੀਫਰ, ਜਦੋਂ ਸ਼- ਆਇਆ ਘਰ ਦੇ ਵਿੱਚ, ਉਹਦੀ ਪਤਨੀ ਨੇ ਸਾਰੀਆਂ ਗੱਲਾਂ ਦੱਸੀਆਂ, ਤਾਂ ਯੂਸਫ ਕਿੱਥੇ ਪਹੁੰਚ ਗਿਆ ਜੀ? ਹਾਲੇਲੂਇਆ। ਕਿੱਥੇ? ਉਹ ਗੱਲਾਂ ਕਰ ਰਿਹਾ ਸੀ ਕਿ ਅਸੀਂ ਭਰੀਆਂ ਬੰਨ੍ਹਦੇ ਸੀ ਤੇ ਤੁਹਾਡੀਆਂ ਪਰੀਆਂ ਨੇ ਮੇਰੀ ਪਰੀ ਨੂੰ ਕੀ ਕੀਤਾ? ਨਮਸਕਾਰ ਕੀਤਾ। ਹਾਲੇਲੂਇਆ। ਸੂਰਜ ਤੇ ਚੰਨ ਤਾਰੇ, ਗਿਆਰਾਂ ਤਾਰਿਆਂ ਨੇ ਮੈਨੂੰ ਕੀ ਕੀਤਾ? ਨਮਸਕਾਰ ਕੀਤਾ। ਉਹਦਾ ਬਾਪ ਕੀ ਕਹਿੰਦਾ? ਮੈਂ ਤੇ ਤੇਰੀ ਮਾਂ ਤੇ ਤੇਰੇ ਭਰਾ ਤੈਨੂੰ ਨਮਸਕਾਰ ਕਰਾਂਗੇ। ਹਾਲੇਲੂਇਆ, ਹਾਲੇਲੂਇਆ।